ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ ਦਾ thekirti ਨਾਲ। ਮਾਨ ਸਰਕਾਰ ਦੁਆਰਾ ਫੇਸਬੁੱਕ ਪੇਜ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਸਿੱਖਿਆ ਕ੍ਰਾਂਤੀ ਦੇ ਰਾਹ ਤੇ ਪੰਜਾਬ, ਅਤੇ ਉਸ ਦੇ ਵਿੱਚ ਇਹ ਵੀ ਦੱਸਿਆ ਹੈ ਕਿ guestfaculty ਦੀ ਜਿਹੜੀ ਤਨਖਾਹ ਹੈ ਇੱਕੀ ਛੇ ਸੌ ਤੋਂ ਲੈ ਕੇ ਤੀਹ ਹਜ਼ਾਰ ਰੁਪਇਆ ਕਰ ਦਿੱਤੀ ਗਈ ਹੈ। ਤਾਂ ਹੁਣ ਇਹ ਮਸਲਾ ਕੀ ਹੈ, ਪੋਸਟ ਸ਼ੇਅਰ ਕਿਉਂ ਕੀਤੀ ਗਈ ਹੈ, ਆਪਾਂ ਜਾਣਾਂਗੇ ਇਸ ਵੀਡੀਓ ਦੇ ਵਿੱਚ ਕਿ ਇਹ ਵਾਧਾ ਝੂਠ ਤਾਂ ਨਹੀਂ, ਇਹ ਕਿਤੇ ਜੁਮਲਾ ਤਾਂ ਨਹੀਂ, ਜਾਂ ਫਿਰ ਸਿਰਫ ਇੱਕ ਬਸ ਦਿਖਾਵਾ ਹੈ, ਜਾਂ ਫਿਰ ਪੰਜਾਬ ਦੇ ਅਧਿਆਪਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਇਹ ਕ੍ਰਾਂਤੀ ਹੋ ਕਿਵੇਂ ਰਹੀ ਹੈ, ਇਸ ਬਾਰੇ ਆਪਾਂ ਅੱਗੇ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹੁਣ ਆਪਾਂ ਚਰਚਾ ਕਰਦੇ ਹਾਂ ਕਿ ਸਿੱਖਿਆ ਕ੍ਰਾਂਤੀ ਦੇ ਰਾਹ ਤੇ ਪੰਜਾਬ ਕਿਵੇਂ ਜਾ ਰਿਹਾ ਹੈ। ਉਸ ਤੋਂ ਪਹਿਲਾਂ ਆਪਾਂ ਕੁਝ ਕੁ ਗੱਲਾਂ ਕਰ ਲੈਂਦੇ ਹਾਂ। ਆਪਾਂ ਗੱਲ ਕਰਾਂਗੇ ਵੀ ਕ੍ਰਾਂਤੀ ਦੇ ਰਾਹ ਤੇ ਪੰਜਾਬ ਕਿਵੇਂ ਆ। ਹੁਣ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊ ਕਿ ਭਗਵੰਤਮਾਨ ਨੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਕ੍ਰਾਂਤੀ ਕਰ ਦਿੱਤੀ ਹੈ। ਪਹਿਲਾਂ ਗਰੀਬਾਂ, ਮਜ਼ਦੂਰਾਂ ਅਤੇ ਕਿਸਾਨਾਂ ਦੇ ਮਸਲੇ ਹੱਲ ਕਰਕੇ ਕ੍ਰਾਂਤੀ ਕੀਤੀ। ਫਿਰ ਮਾਨ ਸਾਹਿਬ ਨੇ ਪਿੰਡ-ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਬਣਾ ਕੇ ਉੱਧਰ ਕ੍ਰਾਂਤੀ ਕਰ ਦਿੱਤੀ ਅਤੇ ਹੁਣ ਸਿੱਖਿਆ ਬਚੀ ਸੀ, ਉਸ ਵਿੱਚ ਵੀ ਮਾਨ ਸਾਹਿਬ ਕ੍ਰਾਂਤੀ ਕਰ ਰਹੇ ਹਨ। ਵਾਹ ਮਾਨ ਸਾਹਿਬ ਵਾਹ, ਤੁਹਾਡੀ ਕ੍ਰਾਂਤੀ ਦੇ ਬਲਿਹਾਰੇ ਜਾਈਏ। ਹੁਣ ਜੇ ਗੱਲ ਕਰੀਏ ਸਿੱਖਿਆ ਕ੍ਰਾਂਤੀ ਦੀ, ਤਾਂ ਮਾਨ ਸਰਕਾਰ ਨੇ guestfaculty ਅਧਿਆਪਕਾਂ ਦੀ ਦੀ ਤਨਖਾਹ ਇੱਕੀ ਛੇ ਸੌ ਤੋਂ ਵਧਾ ਕੇ ਤੀਹ ਹਜ਼ਾਰ ਰੁਪਇਆ ਕਰ ਦਿੱਤੀ ਹੈ। ਸਾਡਾ ਸਵਾਲ ਮਾਨ ਸਾਹਿਬ ਨੂੰ ਹੈ, ਜੇਕਰ ਮਾਨ ਸਾਹਿਬ ਇਹ ਤੁਹਾਡੀ ਕ੍ਰਾਂਤੀ ਹੈ ਤਾਂ ਤੁਹਾਡੀ ਕ੍ਰਾਂਤੀ ਤੇ ਲੱਖ ਲਾਹਨਤਾਂ। ਪੰਜਾਬ ਦੇ ਲੋਕਾਂ ਨੂੰ ਇਹੋ ਜਿਹੀ ਕ੍ਰਾਂਤੀ ਦੀ ਕੋਈ ਲੋੜ ਨਹੀਂ। ਇਹੋ ਜਿਹੀ ਕ੍ਰਾਂਤੀ ਮਾਨ ਸਾਹਿਬ ਤੁਹਾਨੂੰ ਹੀ ਮੁਬਾਰਕ ਹੋਵੇ। ਜੇ ਗੱਲ ਕਰੀਏ ਆਪਾਂ guestfaculty ਦੀ ਮੌਜੂਦਾ ਤਨਖਾਹ ਦੀ, ਤਾਂ ਕਮਾਲ ਦੀ ਗੱਲ ਹੈ ਕਿ ਮਾਨ ਸਾਹਿਬ ਨੂੰ ਜਿਹੜੀ guestfaculty ਦੀ ਮੌਜੂਦਾ ਤਨਖਾਹ ਹੈ ਉਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਮਾਨ ਸਾਹਿਬ ਦੇ ਸਲਾਹਕਾਰ ਇੰਨੇ ਨਿਕੰਮੇ ਹਨ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਪੰਜਾਬ ਦੇ ਵਿੱਚ guestfaculty ਪੜ੍ਹਾ ਰਹੀ ਹੈ ਉਸ ਦੀ ਤਨਖਾਹ ਕਿੰਨੀ ਹੈ। ਜੇ ਮਾਨ ਸਾਹਿਬ ਤੁਹਾਨੂੰ ਨਹੀਂ ਪਤਾ ਸੀ ਵੀ guestfaculty ਦੀ ਤਨਖਾਹ ਕਿੰਨੀ ਹੈ, ਤਾਂ guestfaculty ਪ੍ਰੋਫੈਸਰਾਂ ਤੋਂ ਪੁੱਛ ਲੈਣਾ ਸੀ ਕਿ ਉਹਨਾਂ ਨੂੰ ਤਨਖਾਹ ਕਿੰਨੀ ਮਿਲਦੀ ਹੈ। ਚਲੋ ਮਾਨ ਸਾਹਿਬ, ਅਸੀਂ ਮੰਨਦੇ ਹਾਂ ਕਿ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਕਿ ਤੁਸੀਂ ਕਿਸੇ ਨੂੰ ਮਿਲ ਕੇ ਉਹਨਾਂ ਨਾਲ ਗੱਲਬਾਤ ਕਰ ਲਵੋ, ਕਿਉਂਕਿ ਪੰਜਾਬ ਦੀਆਂ ਅਧਿਆਪਕ ਯੂਨੀਅਨਾਂ ਹੋਣ ਜਾਂ ਪਟਵਾਰੀ ਯੂਨੀਅਨ ਹੋਵੇ ਜਾਂ ਕੋਈ ਠੇਕਾ ਮੁਲਾਜ਼ਮ ਹੋਵੇ, ਉਹਨਾਂ ਨੂੰ ਮਿਲਣ ਦਾ ਤੁਹਾਡੇ ਕੋਲ ਬਹੁਤਾ ਸਮਾਂ ਨਹੀਂ ਹੈ। ਤਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ, ਇਸ ਵੀਡੀਓ ਨੂੰ ਤੁਸੀਂ ਪੂਰੀ ਦੇਖਣਾ, ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਵਿੱਚ ਕਿਹੜੀ ਕਿਹੜੀ guestfaculty ਹੈ ਤੇ ਉਹਦੀ ਤਨਖਾਹ ਕਿੰਨੀ ਹੈ।
ਤੇ ਜਿਹੜੀ ਤੁਸੀਂ ਸਟੇਟਮੈਂਟ ਦਿੱਤੀ ਹੈ ਤੇ ਉਹ ਸਟੇਟਮੈਂਟ ਝੂਠੀ ਹੈ ਜਾਂ ਸੱਚੀ ਹੈ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਤਾਂ ਮਾਨ ਸਾਹਿਬ ਸੁਣੋ, ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੀ guestfaculty ਪੜ੍ਹਾ ਰਹੀ ਹੈ, ਉਸ ਦੀ ਜਿਹੜੀ ਸ਼ੁਰੂਆਤੀ ਤਨਖਾਹ ਹੈ ਉਹ ਹੈ ਤੇਤੀ ਹਜ਼ਾਰ ਛੇ ਸੌ ਰੁਪਏ। ਤੇਤੀ ਹਜ਼ਾਰ ਛੇ ਸੌ ਰੁਪਏ ਉਹਨਾਂ ਦੀ ਸ਼ੁਰੂਆਤੀ ਤਨਖਾਹ ਹੈ। ਜਿੰਨਾ ਵੱਧ ਐਕਸਪੀਰੀਅੰਸ ਹੋਵੇਗਾ, ਓਨੀ ਵੱਧ ਉਹਨਾਂ ਦੀ ਤਨਖਾਹ ਹੋਵੇਗੀ। ਤਾਂ ਜਿਹੜੀ ਤਨਖਾਹ ਹੈ ਉਹ ਸ਼ੁਰੂਆਤੀ ਤੇਤੀ ਹਜ਼ਾਰ ਛੇ ਸੌ ਰੁਪਏ ਹੈ ਤੇ ਉਸ ਤੋਂ ਵੱਧ ਕੇ ਉਹ ਸੰਤਾਲੀ ਹਜ਼ਾਰ ਦੇ ਕਰੀਬ ਬਣ ਜਾਂਦੀ ਹੈ। ਜਿਨ੍ਹਾਂ ਅਧਿਆਪਕਾਂ ਦਾ ਐਕਸਪੀਰੀਅੰਸ ਵੱਧ ਹੈ, ਉਹਨਾਂ ਨੂੰ ਜਿਹੜੀ ਤਨਖਾਹ ਹੈ ਵੱਧ ਮਿਲਦੀ ਹੈ। ਤਾਂ ਹੁਣ ਤੁਸੀਂ ਇਹ ਵਾਲਾ ਨੋਟੀਫਿਕੇਸ਼ਨ ਦੇਖੋ, Higher Education and Language Department ਦੁਆਰਾ ਪੰਦਰਾਂ ਨੌ ਦੋ ਹਜ਼ਾਰ ਬਾਈ ਨੂੰ Jaspreet Talwar, Principal Secretary to Government of Punjab, Department of Higher Education and Languages ਦੁਆਰਾ ਜਾਰੀ ਕੀਤਾ ਗਿਆ ਸੀ। ਇਹ ਜਿਹੜਾ ਨੋਟੀਫਿਕੇਸ਼ਨ ਸੀ, ਇਹ ਲਗਭਗ ਦੋ ਸਾਲ ਪਹਿਲਾਂ ਜਾਰੀ ਕੀਤਾ ਗਿਆ ਸੀ, ਪਰ ਇਹ ਵਾਲਾ ਨੋਟੀਫਿਕੇਸ਼ਨ ਤਾਂ ਲਗਭਗ ਦੋ ਸਾਲ ਪਹਿਲਾਂ ਆਇਆ ਸੀ। ਕੀ ਇਸ ਬਾਰੇ ਮਾਨ ਸਾਹਿਬ ਨੂੰ ਜਾਣਕਾਰੀ ਨਹੀਂ ਹੈ? ਇਸ ਰਿਪੋਰਟ ਵਿੱਚ ਇੱਕ ਟੇਬਲ ਦਿੱਤਾ ਹੈ, ਜਿਸ ਵਿੱਚ ਲੈਫਟ ਸਾਈਡ ਤੇ ਵਰਕ ਐਕਸਪੀਰੀਅੰਸ ਹੈ ਅਤੇ ਰਾਈਟ ਸਾਈਡ ਤੇ ਐਕਸਪੀਰੀਅੰਸ ਦੇ ਆਧਾਰ ਤੇ ਜੋ ਸੈਲਰੀ ਬਣਦੀ ਹੈ ਉਸ ਦਾ ਵੇਰਵਾ ਹੈ। ਇਸ ਰਿਪੋਰਟ ਦੇ ਵਿੱਚ ਇੱਕ ਟੇਬਲ ਦਿੱਤਾ ਹੋਇਆ ਹੈ, ਇਸ ਨੂੰ ਆਪਾਂ ਅੱਗੇ ਪੜ੍ਹਦੇ ਹਾਂ। ਐਕਸਪੀਰੀਅੰਸ ਇੱਕ ਸਾਲ ਤੋਂ ਪੰਜ ਸਾਲ ਹੈ, ਉਸ ਦੀ ਤਨਖਾਹ ਛੱਤੀ ਹਜ਼ਾਰ ਛੇ ਸੌ ਰੁਪਏ ਹੈ। ਜਿਸ ਅਧਿਆਪਕ ਦਾ ਐਕਸਪੀਰੀਅੰਸ ਛੇ ਸਾਲ ਤੋਂ ਦਸ ਸਾਲ ਹੈ, ਉਸ ਦੀ ਤਨਖਾਹ ਅਠੱਤੀ ਹਜ਼ਾਰ ਇੱਕ ਸੌ ਰੁਪਏ ਹੈ। ਜਿਸ ਅਧਿਆਪਕ ਦਾ ਐਕਸਪੀਰੀਅੰਸ ਗਿਆਰਾਂ ਤੋਂ ਪੰਦਰਾਂ ਸਾਲ ਦਾ ਹੈ, ਉਸ ਦੀ ਤਨਖਾਹ ਬਿਆਲੀ ਹਜ਼ਾਰ ਛੇ ਸੌ ਰੁਪਏ ਹੈ ਅਤੇ ਜਿਸ ਦਾ ਐਕਸਪੀਰੀਅੰਸ ਸੋਲਾਂ ਤੋਂ ਲੈ ਕੇ ਵੀਹ ਸਾਲ ਤੱਕ ਦਾ ਹੈ, ਉਸ ਦੀ ਤਨਖਾਹ ਸੰਤਾਲੀ ਹਜ਼ਾਰ ਇੱਕ ਸੌ ਰੁਪਏ ਹੈ। ਪਰ ਮਾਨ ਸਾਹਿਬ, ਜੋ ਤਨਖਾਹ ਟੇਬਲ ਵਿੱਚ ਦੱਸੀ ਗਈ ਹੈ, ਉਸ ਤਨਖਾਹ ਦੇ ਵਿੱਚ ਬੱਚਿਆਂ ਦੇ ਉੱਤੇ ਪਾਏ ਗਏ ਵਾਧੂ ਬੋਝ ਦਾ ਹਿੱਸਾ ਵੀ ਸ਼ਾਮਿਲ ਹੈ। ਸਰਕਾਰੀ ਕਾਲਜਾਂ ਵਿੱਚ ਬੱਚਿਆਂ ਤੋਂ ਪੀਟੀਏ ਫੰਡ ਲਿਆ ਜਾਂਦਾ ਹੈ। ਇੱਕ ਅਧਿਆਪਕ ਜਿਸ ਨੂੰ ਤੇਤੀ ਹਜ਼ਾਰ ਛੇ ਸੌ ਰੁਪਏ ਤਨਖਾਹ ਮਿਲਦੀ ਹੈ, ਉਸ ਤਨਖਾਹ ਵਿੱਚ ਗਿਆਰਾਂ ਹਜ਼ਾਰ ਛੇ ਸੌ ਰੁਪਏ ਪੀਟੀਏ ਫੰਡ ਦੇ ਵਿੱਚੋਂ ਦਿੱਤੇ ਜਾਂਦੇ ਹਨ। ਇਸ ਦਾ ਮਤਲਬ ਹੈ, ਜੇ ਇੱਕ ਅਧਿਆਪਕ ਨੂੰ ਤੇਤੀ ਹਜ਼ਾਰ ਛੇ ਸੌ ਰੁਪਏ ਤਨਖਾਹ ਦਿੱਤੀ ਜਾ ਰਹੀ ਹੈ ਅਤੇ ਉਸ ਦੇ ਵਿੱਚ ਗਿਆਰਾਂ ਹਜ਼ਾਰ ਛੇ ਸੌ ਰੁਪਏ ਪੀਟੀਏ ਫੰਡ ਦੇ ਵਿੱਚੋਂ ਲਏ ਜਾ ਰਹੇ ਹਨ, ਤਾਂ ਸਰਕਾਰ ਦੁਆਰਾ ਬਾਈ ਹਜ਼ਾਰ ਰੁਪਇਆ ਉਸ ਅਧਿਆਪਕ ਨੂੰ ਤਨਖਾਹ ਦਿੱਤੀ ਜਾ ਰਹੀ ਹੈ। ਕੀ ਭਗਵੰਤ ਮਾਨ ਜੀ ਇਹ ਸਭ ਕੁਝ ਨਹੀਂ ਜਾਣਦੇ?
ਜਾਂ ਫਿਰ ਉਹ ਅਣਜਾਣ ਹੋਣ ਦਾ ਢੋਂਗ ਰਚ ਰਹੇ ਹਨ? ਇਸ ਨੋਟੀਫਿਕੇਸ਼ਨ ਦੇ ਵਿੱਚ ਹੋਰ ਬਹੁਤ ਸਾਰੀ ਜਾਣਕਾਰੀ ਹੈ ਜੋ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜ੍ਹੇ ਕਰਦੇ ਹਨ ਪੰਜਾਬ ਦੀ ਹਾਇਰ ਐਜੂਕੇਸ਼ਨ ਨੂੰ ਲੈ ਕੇ। ਇਸ ਤੋਂ ਇਲਾਵਾ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਇੱਕ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਚੱਲ ਰਹੀ ਹੈ, ਜਿਸ ਦੇ ਵਿੱਚ ਚਾਹੇ ਉਹ ਕੰਟਰੈਕਟ ਬੇਸ ਕਹਿ ਕੇ ਇਹ ਭਰਤੀ ਕਰਾਉਂਦੇ ਹਨ, ਪਰ ਜਿਹੜੀ ਉਹਨਾਂ ਦੀ ਤਨਖਾਹ ਹੈ ਉਹ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਹਰ ਕਾਲਜ ਦੇ ਵਿੱਚ ਆਪਣੇ ਪੱਧਰ ਦੇ ਉੱਤੇ ਚਲਾਈ ਜਾ ਰਹੀ ਹੈ ਤੇ ਹਰ ਇੱਕ ਕਾਲਜ ਦੇ ਵਿੱਚ ਜਿਹੜਾ ਤਨਖਾਹ ਦਾ ਪੈਮਾਨਾ ਹੈ ਉਹ ਵੱਖੋ ਵੱਖਰਾ ਹੈ। ਕਿਸੇ ਕਾਲਜ ਦੇ ਵਿੱਚ ਤਨਖਾਹ ਪੰਦਰਾਂ ਹਜ਼ਾਰ ਦਿੱਤੀ ਜਾ ਰਹੀ ਹੈ, ਕਿਸੇ ਦੇ ਵਿੱਚ ਵੀਹ, ਕਿਸੇ ਦੇ ਵਿੱਚ ਤੀਹ, ਕਿਸੇ ਦੇ ਤੇਤੀ ਤੇ ਵੱਧ ਤੋਂ ਵੱਧ ਤਨਖਾਹ ਜਿਹੜੀ ਇਹਨਾਂ ਦੀ ਹੈ ਉਹ ਸੈਂਤੀ ਹਜ਼ਾਰ ਰੁਪਏ ਤੱਕ ਜਾਂਦੀ ਹੈ। ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਦਾ ਮਹਿੰਦਰਾ ਕਾਲਜ ਦਾ ਇਹ ਵਾਲਾ ਨੋਟੀਫਿਕੇਸ਼ਨ ਦੇਖੋ। ਇਸ ਦੇ ਵਿੱਚ ਲਿਖਿਆ ਹੈ ਵੀ ਜਿਹੜੀ ਸੈਲਰੀ ਹੋਵੇਗੀ ਉਹ ਨੈਗੋਸ਼ੀਏਬਲ ਹੈ। ਤਾਂ ਹੁਣ ਇਸ ਦਾ ਮਤਲਬ ਕੀ ਹੈ? ਇਸ ਦਾ ਮਤਲਬ ਹੈ ਇੰਟਰਵਿਊ ਦੇ ਵੇਲੇ ਜਿਹੜੀ ਤਨਖਾਹ ਹੈ, ਸੈਲਰੀ ਹੈ, ਉਹ ਘਟਾਈ ਵਧਾਈ ਜਾ ਸਕਦੀ ਹੈ। ਮਤਲਬ ਇਹ ਤੀਹ ਹਜ਼ਾਰ ਵੀ ਹੋ ਸਕਦੀ ਹੈ ਤੇ ਤੀਹ ਹਜ਼ਾਰ ਤੋਂ ਘੱਟ ਵੀ ਹੋ ਸਕਦੀ ਹੈ, ਵੀਹ ਵੀ ਹੋ ਸਕਦੀ ਹੈ, ਪੰਦਰਾਂ ਵੀ ਹੋ ਸਕਦੀ ਹੈ। ਜਿਹੜਾ ਇਹ ਤਨਖਾਹ ਦਾ ਫੈਸਲਾ ਹੋਵੇਗਾ ਇਹ ਇਸ ਸੁਸਾਇਟੀ ਦਾ ਹੋਵੇਗਾ। ਤਾਂ ਇਸ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਕਿ ਜਿਹੜੀ ਸੈਲਰੀ ਹੈ ਉਹ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਦੁਆਰਾ ਤੈਅ ਕੀਤੀ ਜਾਵੇਗੀ, ਪਰ ਜੇ ਤੁਸੀਂ ਜੌਬ ਲੱਗਣੀ ਹੈ ਉਸ ਦੇ ਲਈ ਜਿਹੜੇ ਨੋਰਮਸ ਹਨ ਉਹ ਯੂ ਜੀ ਸੀ ਵਾਲੇ ਫੋਲੋ ਹੋਣੇ ਚਾਹੀਦੇ ਹਨ। ਮੰਨ ਲਓ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਯੂ ਜੀ ਸੀ ਦੇ ਅਕੋਰਡਿੰਗ ਹੋਣੀ ਚਾਹੀਦੀ ਹੈ, ਪਰ ਜਿਹੜੀ ਸੈਲਰੀ ਹੈ ਉਹ ਇਹ ਸੁਸਾਇਟੀ ਤੈਅ ਕਰੇਗੀ। ਆਪਾਂ ਇਸ ਤੋਂ ਅੱਗੇ ਵਧਦੇ ਹਾਂ। ਹੁਣ ਇਹ ਵਾਲੀ ਖਬਰ ਦੇਖੋ, Punjab University ਵਿੱਚ guestfaculty ਜੋ ਕੈਂਪਸ ਦੇ ਵਿੱਚ ਪੜ੍ਹਾ ਰਹੀ ਹੈ, ਕਾਫੀ ਸਮਾਂ ਪਹਿਲਾਂ ਉਸ ਦੀ ਤਨਖਾਹ ਵਿੱਚ ਵਾਧਾ ਕੀਤਾ ਗਿਆ ਹੈ ਤੇ ਇਹ ਤਨਖਾਹ ਵੱਧ ਤੋਂ ਵੱਧ ਪੰਜਾਹ ਹਜ਼ਾਰ ਰੁਪਏ ਮਹੀਨਾ ਹੋਵੇਗੀ। ਇਹ ਤਨਖਾਹ ਪੰਦਰਾਂ ਸੌ ਰੁਪਏ ਪਰ ਲੈਕਚਰ ਦੇ ਹਿਸਾਬ ਨਾਲ ਰੱਖੀ ਗਈ ਹੈ। ਪੰਜਾਹ ਹਜ਼ਾਰ ਤੋਂ ਘੱਟ ਹੋ ਸਕਦੀ ਹੈ ਪਰ ਇਸ ਤੋਂ ਵੱਧ ਨਹੀਂ। ਜਿੰਨੇ ਘੰਟੇ ਇੱਕ ਅਧਿਆਪਕ ਪੜ੍ਹਾਉਂਦਾ ਹੈ, ਪੰਦਰਾਂ ਸੌ ਰੁਪਏ ਘੰਟੇ ਦੇ ਹਿਸਾਬ ਨਾਲ ਇਹ ਤਨਖਾਹ ਬਣਦੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ Punjab University ਦੇ ਜਿਹੜੇ constituent college ਹੈ, ਉਸ ਦੇ ਵਿੱਚ ਜਿਹੜੀ ਇੱਕ guestfaculty ਅਧਿਆਪਕ ਦੀ ਤਨਖਾਹ ਹੈ ਉਹ ਹੈ ਪੱਚੀ ਹਜ਼ਾਰ ਰੁਪਏ ਪਰ ਮੰਥ। ਤਾਂ ਆਪਾਂ ਇੱਥੇ ਵੀ ਦੇਖ ਸਕਦੇ ਹਾਂ ਵੀ ਜਿਹੜਾ ਮਾਨ ਸਰਕਾਰ ਨੇ ਵਾਧਾ ਦਿਖਾਇਆ ਹੈ ਉਸ ਪੋਸਟ ਦੇ ਵਿੱਚ, ਉਹ ਵੀ ਇੱਥੇ ਮੇਲ ਨਹੀਂ ਖਾਂਦਾ ਤੇ ਉਹ ਵੀ ਇੱਥੇ ਝੂਠਾ ਪੈ ਰਿਹਾ ਦਿਸ ਰਿਹਾ ਹੈ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀ। ਇਹ ਵਾਲਾ ਨੋਟੀਫਿਕੇਸ਼ਨ ਦੇਖੋ, ਇਹ ਆਪਣੇ ਕੋਲ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨੋਟੀਫਿਕੇਸ਼ਨ। ਯੂਨੀਵਰਸਿਟੀ ਨੇ ਕੰਟਰੈਕਟ ਬੇਸ ਤੇ ਕੈਂਪਸ ਦੇ ਵਿੱਚ ਵੱਖ-ਵੱਖ ਵਿਸ਼ਿਆਂ ਦੀ ਭਰਤੀ ਕਰਨ ਦੇ ਲਈ ਐਡਵਰਟੀਜ਼ਮੈਂਟ ਦਿੱਤੀ ਹੈ, ਜਿਸ ਵਿੱਚ ਦੱਸਿਆ ਹੈ ਕਿ ਜਿਸ ਕੈਂਡੀਡੇਟ ਨੇ ਨੈਟ ਪਾਸ ਕੀਤਾ ਹੋਵੇ, ਉਸ ਨੂੰ ਪੰਤਾਲੀ ਹਜ਼ਾਰ ਰੁਪਏ ਪਰ ਮੰਥ ਅਤੇ ਨਾਨ ਨੈਟ ਹੈ, ਉਸ ਨੂੰ ਪੈਂਤੀ ਹਜ਼ਾਰ ਰੁਪਏ ਪਰ ਮੰਥ ਦੀ ਸੈਲਰੀ ਦਿੱਤੀ ਜਾਵੇਗੀ। ਮਾਨ ਸਾਹਿਬ, ਤੁਸੀਂ ਇਸ ਨੋਟੀਫਿਕੇਸ਼ਨ ਨੂੰ ਵੀ ਦੇਖ ਸਕਦੇ ਹੋ ਕਿ ਜਿਹੜੀ G N D U ਦੇ ਵਿੱਚ guestfaculty ਪੜ੍ਹਾ ਰਹੀ ਹੈ, ਉਸ ਦੀ ਤਨਖਾਹ ਜੇ ਤਾਂ ਨੈਟ ਪਾਸ ਹੈ ਤਾਂ ਉਸ ਨੂੰ ਪੰਤਾਲੀ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਹੈ, ਜੇ ਨਾਨ ਨੈਟ ਹੈ ਤਾਂ ਉਸ ਨੂੰ ਪੈਂਤੀ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਹੈ। ਤਾਂ ਜਿਹੜਾ ਤੁਹਾਡਾ ਇੱਥੇ ਸੈਲਰੀ ਵਧਾਉਣ ਵਾਲਾ ਸ਼ੋਸ਼ਾ ਹੈ, ਉਹ ਵੀ ਇੱਥੇ ਝੂਠਾ ਪੈਂਦਾ ਦਿਖਾਈ ਦੇ ਰਿਹਾ ਹੈ। ਕਰੀਏ Punjabi University ਦੀ, ਜਿਸ ਦੇ ਅੰਡਰ ਕਾਫੀ constituent college ਆਉਂਦੇ ਹਨ। ਯੂਨੀਵਰਸਿਟੀ ਅਤੇ constituent ਕਾਲਜਾਂ ਦੇ ਵਿੱਚ ਜਿਹੜਾ guestfaculty ਦੀ ਤਨਖਾਹ ਦਾ ਸਟਰਕਚਰ ਹੈ, ਉਹ ਲਗਭਗ ਸੇਮ ਹੈ। ਇਹ ਸੈਲਰੀ ਅਧਿਆਪਕ ਨੂੰ ਸਾਢੇ ਸੱਤ ਸੌ ਰੁਪਏ ਪਰ ਲੈਕਚਰ ਦੇ ਹਿਸਾਬ ਨਾਲ ਵੱਧ ਤੋਂ ਵੱਧ ਜਿਹੜੀ ਕੈਪ ਲਿਮਟ ਹੈ, ਉਹ ਪੈਂਤੀ ਹਜ਼ਾਰ ਰੁਪਏ ਹੈ। ਦੋ ਹਜ਼ਾਰ ਉੱਨੀ ਦੇ ਵਿੱਚ guestfaculty ਅਧਿਆਪਕ ਨੂੰ ਪਰ ਲੈਕਚਰ ਦੇ ਹਿਸਾਬ ਨਾਲ ਇੱਕੀ ਹਜ਼ਾਰ ਛੇ ਸੌ ਰੁਪਏ ਤਨਖਾਹ ਦਿੱਤੀ ਜਾਂਦੀ ਸੀ, ਪਰ ਵਰਤਮਾਨ ਸਮੇਂ ਦੇ ਵਿੱਚ ਇਹ ਤਨਖਾਹ ਸਾਢੇ ਸੱਤ ਸੌ ਰੁਪਏ ਘੰਟਾ ਪਰ ਲੈਕਚਰ ਦੇ ਹਿਸਾਬ ਨਾਲ ਵੱਧ ਤੋਂ ਵੱਧ ਪੈਂਤੀ ਹਜ਼ਾਰ ਰੁਪਏ ਪਰ ਮੰਥ ਹੈ। ਪਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਿਹੜੀ ਪੈਂਤੀ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਂਦੀ ਹੈ, ਉਹ ਬਾਰਾਂ ਮਹੀਨੇ ਨਹੀਂ ਹੈ। ਜਦੋਂ ਤੱਕ ਕਲਾਸਾਂ ਲੱਗਦੀਆਂ ਹਨ, ਉਦੋਂ ਤੱਕ ਅਧਿਆਪਕ guestfaculty ਅਧਿਆਪਕ ਨੂੰ ਪੈਂਤੀ ਹਜ਼ਾਰ ਰੁਪਏ ਦਿੱਤੀ ਜਾਂਦੀ ਹੈ ਤਨਖਾਹ, ਪਰ ਜਦੋਂ ਕਲਾਸਾਂ ਨਹੀਂ ਲੱਗਦੀਆਂ ਜਾਂ ਪੇਪਰ ਹੁੰਦੇ ਹਨ, ਉਦੋਂ ਸਿਰਫ ਉੱਕਾ ਪੁੱਕਾ ਵੀਹ ਹਜ਼ਾਰ ਰੁਪਇਆ guestfaculty ਅਧਿਆਪਕ ਨੂੰ ਅਦਾ ਕੀਤਾ ਜਾਂਦਾ ਹੈ। ਪੰਜਾਬ ਸਰਕਾਰ ਦੀ ਕੀਤੀ ਘੋਸ਼ਣਾ ਇੱਥੇ ਵੀ ਗਲਤ ਸਾਬਤ ਹੁੰਦੀ ਦਿਸ ਰਹੀ ਹੈ। ਇਸੇ ਤਰ੍ਹਾਂ ਹੀ ਜੇ ਆਪਾਂ ਅੱਗੇ ਦੇਖੀਏ, ਮਹਾਰਾਜਾ ਰਣਜੀਤ ਸਿੰਘ Punjab Technical University ਪਰ ਲੈਕਚਰ ਬੇਸ ਤੇ ਵੱਧ ਤੋਂ ਵੱਧ ਤੀਹ ਹਜ਼ਾਰ ਰੁਪਏ guestfaculty ਅਧਿਆਪਕ ਨੂੰ ਪੇ ਕਰਦੀ ਹੈ ਅਤੇ Punjab Agriculture University Ludhiana M A pass ਅਧਿਆਪਕ ਨੂੰ ਪੈਂਤੀ ਹਜ਼ਾਰ ਰੁਪਏ ਪਰ ਮੰਥ ਅਤੇ ਚਾਲੀ ਹਜ਼ਾਰ ਰੁਪਏ ਪਰ ਮੰਥ ਡੀ ਅਧਿਆਪਕ ਨੂੰ ਦੇ ਰਹੀ ਹੈ। ਇਹਨਾਂ ਕੈਟਾਗਰੀਜ਼ ਤੋਂ ਇਲਾਵਾ Punjabi University ਦੇ constituent college ਦੇ ਵਿੱਚ ਇੱਕ ਕੈਟਾਗਰੀ ਹੋਰ ਕੰਮ ਕਰਦੀ ਹੈ, ਪੀਟੀਏ ਅਧਿਆਪਕ, ਜਿਸ ਦੀ ਤਨਖਾਹ ਸਿਰਫ ਵੀਹ ਹਜ਼ਾਰ ਰੁਪਏ ਪਰ ਮੰਥ ਹੈ। ਇਹ ਜਿਹੜੀ ਵੀਹ ਹਜ਼ਾਰ ਰੁਪਏ ਤਨਖਾਹ ਹੈ, ਇਹ Punjabi University ਆਪਣੇ ਹਿੱਸੇ ਵਿੱਚੋਂ ਨਹੀਂ ਦਿੰਦੀ। ਇਹ ਵੀਹ ਹਜ਼ਾਰ ਰੁਪਏ ਤਨਖਾਹ ਸਟੂਡੈਂਟ ਤੋਂ ਜੋ ਪੀਟੀਏ ਫੰਡ ਲਿਆ ਜਾਂਦਾ ਹੈ, ਉਸ ਦੇ ਵਿੱਚੋਂ ਇਸ ਟੀਚਰ ਨੂੰ ਅਦਾ ਕੀਤੀ ਜਾਂਦੀ ਹੈ। ਇਸ ਦਾ ਮਤਲਬ ਇਹ ਨਹੀਂ ਜੋ ਪੀਟੀਏ ਟੀਚਰ ਹਨ, ਉਹ ਯੂਜੀਸੀ ਦੇ ਜੋ ਰੂਲ ਹਨ, ਜੋ ਨੋਰਮਸ ਹਨ, ਉਹ ਫੁੱਲਫਿਲ ਨਹੀਂ ਕਰਦੇ। ਬਾਕੀ ਅਧਿਆਪਕਾਂ ਦੀ ਤਰ੍ਹਾਂ ਉਹ ਵੀ ਨੈਟ ਪਾਸ ਹਨ, ਪੀਐਚਡੀ ਹਨ, ਪਰ Punjabi University ਤਨਖਾਹਾਂ ਨਾ ਦੇਣ ਦੀ ਬਜਾਏ ਉਹਨਾਂ ਨੂੰ ਪੀਟੀਏ ਫੰਡ ਤੇ ਪੜ੍ਹਾਉਣ ਦੇ ਲਈ ਮਜਬੂਰ ਕਰ ਰਹੀ ਹੈ। ਇਹ ਤਨਖਾਹ ਉਹਨਾਂ ਦੀ ਯੋਗਤਾ ਦੇ ਮੁਤਾਬਿਕ ਬਹੁਤ ਘੱਟ ਹੈ।
ਪੰਜਾਬ ਦੀ ਹਾਇਰ ਐਜੂਕੇਸ਼ਨ ਨੂੰ ਤਬਾਹ ਕੀਤਾ ਜਾ ਰਿਹਾ ਹੈ। ਪਿਛਲੀਆਂ ਸਰਕਾਰਾਂ ਅਤੇ ਬਿਊਰੋਕ੍ਰੇਸੀ ਨੇ ਰਲ ਕੇ ਪੰਜਾਬ ਦੀ ਹਾਇਰ ਐਜੂਕੇਸ਼ਨ ਨੂੰ ਮਾਰਨ ਦਾ ਕੰਮ ਕੀਤਾ ਹੈ। ਪਿਛਲੇ ਪੱਚੀ ਅਠਾਈ ਸਾਲਾਂ ਤੋਂ ਪੰਜਾਬ ਦੇ ਵਿੱਚ ਕੋਈ ਵੀ ਪੱਕੀ ਭਰਤੀ ਨਹੀਂ ਹੋਈ। ਜੇ ਕੋਈ ਪੱਕੀ ਭਰਤੀ ਨਿਕਲੀ ਹੈ ਤਾਂ ਉਸ ਨੂੰ ਕੋਰਟ ਦੇ ਵਿੱਚ ਚੈਲੰਜ ਕੀਤਾ ਜਾਂਦਾ ਹੈ ਤੇ ਭਰਤੀ ਹੋਏ ਅਧਿਆਪਕਾਂ ਨੂੰ ਕਾਲਜਾਂ ਦੇ ਵਿੱਚ ਜੁਆਇਨ ਕਰਨ ਤੋਂ ਪਹਿਲਾਂ ਕੋਰਟ ਦੇ ਵਿੱਚ ਪੇਸ਼ ਹੋਣਾ ਪੈ ਜਾਂਦਾ ਹੈ ਅਤੇ ਸਰਕਾਰ ਇਸ ਦਾ ਫਾਇਦਾ ਲੈਣਾ ਚੰਗੀ ਤਰ੍ਹਾਂ ਜਾਣਦੀ ਹੈ। ਸਰਕਾਰੀ ਕਾਲਜਾਂ ਦੇ ਵਿੱਚ ਗਿਆਰਾਂ ਅਠਵੰਜਾ ਅਸਿਸਟੈਂਟ ਪ੍ਰੋਫੈਸਰਸ ਅਤੇ ਲਾਇਬ੍ਰੇਰੀਅਨ ਦੀ ਇੱਕ ਭਰਤੀ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀ, ਜੋ ਕਿ ਹਾਲੇ ਤੱਕ ਪੂਰੀ ਨਹੀਂ ਹੋਈ ਅਤੇ ਕੋਰਟ ਦੇ ਵਿੱਚ ਉਵੇਂ ਹੀ ਲਟਕੀ ਹੋਈ ਹੈ ਤੇ ਪੰਜਾਬ ਸਰਕਾਰ ਦਾ ਉਸ ਵੱਲ ਵੀ ਕੋਈ ਧਿਆਨ ਨਹੀਂ ਜਾਪਦਾ। ਇਸੇ ਤਰ੍ਹਾਂ ਹੀ ਗਿਆਰਾਂ ਅਠਵੰਜਾ ਤੋਂ ਪਹਿਲਾਂ ਇੱਕ ਹੋਰ ਪੱਕੀ ਭਰਤੀ ਹੋਈ ਸੀ, ਜਿਸ ਭਰਤੀ ਨੂੰ ਕੋਰਟ ਦੇ ਵਿੱਚ ਬਹੁਤ ਲੰਮਾ ਸਮਾਂ ਲਾਉਣਾ ਪਿਆ। ਉਹ ਭਰਤੀ ਵਾਲੇ ਅਧਿਆਪਕ ਹੌਲੀ-ਹੌਲੀ ਕਰਕੇ ਕਾਲਜਾਂ ਦੇ ਵਿੱਚ ਜੁਆਇਨ ਕੀਤੇ ਹਨ। ਪਹਿਲਾਂ ਹੁੰਦਾ ਸੀ, ਕੈਂਡੀਡੇਟ ਇਹ ਸੋਚਦਾ ਹੁੰਦਾ ਸੀ ਕਿ ਮੇਰਾ ਪੇਪਰ ਕਲੀਅਰ ਹੋਣਾ ਹੈ ਜਾਂ ਨਹੀਂ, ਪਰ ਹੁਣ ਦੇ ਸਮੇਂ ਦੇ ਵਿੱਚ ਕੀ ਹੋ ਰਿਹਾ ਹੈ? ਹੁਣ ਦੇ ਸਮੇਂ ਦੇ ਵਿੱਚ ਜੇ ਅਸੀਂ ਪਿਛਲੇ ਕੁਝ ਭਰਤੀਆਂ ਦਾ ਮੁਲਾਂਕਣ ਕਰੀਏ, ਚਾਹੇ ਉਹ ਨੈਸ਼ਨਲ ਲੈਵਲ ਤੇ ਪੇਪਰ ਹੋਏ ਹੋਣ ਚਾਹੇ ਸਟੇਟ ਲੈਵਲ ਤੇ, ਤਾਂ ਪਹਿਲਾਂ ਖਾਸਾ ਇਹ ਰਹਿੰਦਾ ਹੈ ਕਿ ਭਰਤੀ ਸਿਰੇ ਚੜ੍ਹੇਗੀ, ਭਰਤੀ ਦਾ ਜਿਹੜਾ ਪੇਪਰ ਹੈ ਉਹ ਸਹੀ ਤਰੀਕੇ ਨਾਲ ਲਿਆ ਜਾਵੇਗਾ ਅਤੇ ਜੇ ਭਰਤੀ ਦਾ ਪੇਪਰ ਸਹੀ ਤਰੀਕੇ ਨਾਲ ਲਿਆ ਜਾਵੇਗਾ ਕਿ ਉਹ ਕੋਰਟ ਦੇ ਵਿੱਚ ਚੈਲੰਜ ਤਾਂ ਨਹੀਂ ਹੋਵੇਗੀ। ਇਹ ਵਾਲੇ ਸਵਾਲ ਪੰਜਾਬ ਦੇ ਯੂਥ ਦੇ ਵਿੱਚ ਅਸੀਂ ਆਮ ਤੌਰ ਤੇ ਦੇਖ ਸਕਦੇ ਹਾਂ। ਸਰਕਾਰ ਹਮੇਸ਼ਾ ਹੀ ਵੰਡ ਪਾਉਣ ਦੇ ਵਿੱਚ ਵਿਸ਼ਵਾਸ ਰੱਖਦੀ ਹੈ। ਪਹਿਲਾਂ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਸਿਰਫ ਇੱਕ ਪੱਕੀ ਭਰਤੀ ਹੁੰਦੀ ਸੀ, ਪਰ ਹੁਣ ਭਰਤੀਆਂ ਦੇ ਨਾਮ ਹੀ ਬਹੁਤ ਸਾਰੇ ਹਨ, ਜਿਵੇਂ P T A, guest faculty, contract, ad hoc, ਹੋਰ ਪਤਾ ਨਹੀਂ ਕਿੰਨੇ ਕੁ ਨਾਮ ਹਨ। ਸਰਕਾਰ ਨੇ ਅਧਿਆਪਕਾਂ ਦੇ ਵਿੱਚ ਵੰਡ ਪਾ ਕੇ ਉਹਨਾਂ ਨੂੰ ਇੱਕ ਦੂਜੇ ਤੋਂ ਤੋੜਨ ਦਾ ਕੰਮ ਚੰਗੀ ਤਰ੍ਹਾਂ ਕੀਤਾ ਹੈ, ਜਿਸ ਨਾਲ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਕੈਟਾਗਰੀਜ਼ ਬਣ ਚੁੱਕੀਆਂ ਹਨ। ਉਹ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਤਾਂ ਨਹੀਂ ਲੜ ਪਾ ਰਹੇ, ਪਰ ਆਪਸ ਦੇ ਵਿੱਚ ਬਹੁਤ ਛੇਤੀ ਲੜ ਪੈਂਦੇ ਹਨ, ਜਿਸ ਨਾਲ ਸਰਕਾਰ ਦੇ ਖਿਲਾਫ ਜਿਹੜਾ ਸੰਘਰਸ਼ ਖੜ੍ਹਾ ਹੋਣਾ ਸੀ ਉਹ ਪੰਜਾਬ ਦੇ ਵਿੱਚ ਨਹੀਂ ਹੋ ਪਾ ਰਿਹਾ। ਅੰਤ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੇਕਰ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਪੰਜਾਬ ਦੇ ਸਰਕਾਰੀ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿੱਚ ਪੱਕੀ ਭਰਤੀ ਹੋਣੀ ਬਹੁਤ ਜ਼ਰੂਰੀ ਹੈ। ਉਸ ਤੋਂ ਇਲਾਵਾ ਉੱਚ ਸਿੱਖਿਆ ਨੂੰ ਬਚਾਉਣਾ ਬਹੁਤ ਮੁਸ਼ਕਲ ਹੈ। ਜੇਕਰ ਪੰਜਾਬ ਦੇ ਵਿੱਚ ਸਰਕਾਰੀ ਕਾਲਜ ਅਤੇ ਸਰਕਾਰੀ ਯੂਨੀਵਰਸਿਟੀਆਂ ਨਹੀਂ ਬਚਣਗੀਆਂ ਤਾਂ ਆਉਣ ਵਾਲਾ ਸਮਾਂ ਹੋਰ ਬਹੁਤ ਮਾੜਾ ਹੋਵੇਗਾ। ਆਓ ਸਾਰੇ ਜਣੇ ਰਲ ਕੇ ਪੰਜਾਬ ਦੀ ਉੱਚ ਸਿੱਖਿਆ ਨੂੰ ਬਚਾਉਣ ਦਾ ਸੰਘਰਸ਼ ਆਰੰਭੀਏ। ਸਰਕਾਰ ਦੇ ਝੂਠੇ ਪ੍ਰਚਾਰ ਅਤੇ ਮਾਨ ਸਾਹਿਬ ਦੁਆਰਾ ਛੱਡੇ ਗਏ ਜੁਮਲਿਆਂ ਦਾ ਮੋੜਵਾਂ ਜਵਾਬ ਦਈਏ। ਧੰਨਵਾਦ ਦੋਸਤੋ।